ਨੇ ਜਰੂਰੀ ਕਰਦਾ ਹੈ ਅੱਜ ਜੈਦਾ ਸਿੰਘ ਅਕਾਲਤਾ ਸਾਹਿਬ ਨੂੰ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਕੇ ਆਏ ਆ ਜਿਹੜਾ 2 ਦਸੰਬਰ ਨੂੰ ਉਹਨਾਂ ਨੇ ਸੇਵਾ ਲਈ ਸੀ ਉਹ ਅਸੀਂ ਪੂਰੀ ਕਰ ਸਕੇ ਆ ਔਰ ਨਾਲ ਪੰਥਕ ਬਖਰੇਵੇਂ ਨੂੰ ਦੂਰ ਕਰਕੇ ਪੰਥਕ ਇਕਤਾ ਲਈ ਜਿਹੜਾ ਉਹਨਾਂ ਨੇ ਰਾਹ ਬਣਾਇਆ ਉਹਦੇ ਲਈ ਵੀ ਅਸੀਂ ਉਹਨਾਂ ਦਾ ਸ਼ੁਕਰਾਨਾ ਕੀਤਾ ਕਿਉਂਕਿ ਅੱਜ ਪੰਥ ਨੂੰ ਚੁਣੌਤੀਆਂ ਪੰਜਾਬ ਨੂੰ ਚੁਣੌਤੀਆਂ ਬਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ ਲੋੜ ਆ ਔਰ ਖਿਲਰੀ ਹੋਈ ਸ਼ਕਤੀ ਨੂੰ ਇਕੱਠਾ ਕਰਨ ਦੀ ਲੋੜ ਆ ਅਸੀਂ ਤਾਂ ਬਲਕਿ ਇਹ ਵੀ ਕਹਿ ਕੇ ਆਇਆ ਕਿ ਜਿਹੜੇ ਵੀ ਪੰਥ ਤਾਇਸ਼ੀ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੀ ਮਤਾਬਿਆ ਹੋ ਕੇ ਚੱਲਣਾ ਚਾਹੁੰਦੇ ਨੇ ਉਹ ਹੋਰ ਵੀ ਧੀਰਾਂ ਨੂੰ ਇਹ ਸਾਰੇ ਪੰਥਕ ਇੱਕੇ ਵਿੱਚ ਜੋੜਿਆ ਜਾਵੇ ਤਾਂ ਕਿ ਅਸੀਂ ਮਜ਼ਬੂਤ ਅ ਅਕਾਲੀ ਦਲ ਬਣਾ ਕੇ ਪੰਜਾਬ ਦੀ ਸੇਵਾ ਕਰਦੇ ਹੋਏ ਵੱਧ ਸਕੀਏ ਮੈਂ ਤਾਂ ਨਿੱਜੀ ਤੌਰ ਤੇ ਵੀ ਜੈਜਾਦ ਸਾਹਿਬ ਦਾ ਧੰਨਵਾਦ ਕਰਕੇ ਆਇਆ ਕਿਉਂਕਿ ਮੇਰੇ ਵਿਰੁੱਧ ਮਨਘੜਤ ਕਹਾਣੀਆਂ ਬਣਾ ਕੇ ਝੂਠੀਆਂ ਖਬਰਾਂ ਲਾ ਕੇ ਮੇਰਾ ਅਕਸ ਖਰਾਬ ਕਰਨ ਦੇ ਬੜੇ ਯਤਨ ਹੋਏ ਪਿਛਲੇ ਸਮੇਂ ਵਿੱਚ 1986 ਦੇ ਵੀ ਜਿਹੜਾ ਜੀ ਮੈਂ ਇੱਥੇ ਜਦੋਂ ਇੱਥੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਆ ਮੈਨੂੰ ਕਿਹਾ ਗਿਆ ਉਦੋਂ ਮੈਨੂੰ ਮੌਕਾ ਦਿੱਤਾ ਮੈਂ ਸੱਚ ਸੁਣਾਇਆ ਬਾਰ-ਬਾਰ ਜ਼ੋਰ ਦੇ ਕੇ ਗੁਰੂ ਨੇ ਮੈਨੂੰ ਸਤਿਵਾਕਸ਼ੀ ਗੁਰੂ ਨੇ ਮੈਨੂੰ ਸ਼ਕਤੀ ਬਖਸ਼ੀ ਮੈਂ ਸੱਚ ਸੁਣਾ ਸਕਿਆ ਕਿ ਮੈਂ ਉਸ ਸਮੇਂ ਇੱਥੇ ਹੈ ਹੀ ਨਹੀਂ ਸੀ ਬਲਕਿ ਮੈਂ ਤਤ ਦੇ ਕੇ ਆਇਆ ਵੀ ਮੈਂ ਉਸ ਦਿਨ ਕੰਦੂ ਘੇੜੇ ਸੀ ਸਭ ਬਲਵੰਤ ਸਿੰਘ ਹੁੰਦੇ ਸੀ ਉਹਨਾਂ ਦੇ ਨਾਲ ਡਿਊਟੀ ਸਾਡੀ ਲੱਗੀ ਕਬਲਦੇਸ ਸਿੰਘ ਮਾਨਤਾ ਜੀਉਂਦੇ ਹਜੇ ਉਹ ਵੀ ਸੀਗੇ ਤੇ ਅਸੀਂ ਸਾਡੀ ਡਿਊਟੀ ਤਾਂ ਉੱਥੇ ਲੱਗੀ ਸੀ ਮੈਂ ਇੱਥੇ ਹੋਈ ਨਹੀਂ ਸਕਦਾ ਸੀ ਭਾਵੇਂ ਉਸ ਦਿਨ ਵੀ ਸੱਚ ਸੁਣਾ ਕੇ ਮੈਨੂੰ ਮੌਕਾ ਦਿੱਤਾ ਉਦਾ ਵੀ ਸ਼ੁਕਰਾਨਾ ਕੀਤਾ ਤੇ ਮੈਂ ਤੱਥ ਵੀ ਦੇ ਕੇ ਆਇਆ ਤੇ ਇਸੇ ਤਰ੍ਹਾਂ ਸਰਸਾ ਵਾਲਿਆਂ ਦੀ ਮਾਫੀ ਬਾਰੇ ਗੱਲ ਉਹ ਵੀ ਝੂਠੀ ਖਬਰ ਉਹ ਵੀ ਬਿਲਕੁਲ ਗਲਤ ਖਬਰ ਸੀ ਭਾਵੇਂ ਉਸ ਟਾਈਮ ਮੈਂ ਖੰਡਨ ਨਹੀਂ ਸੀ ਕੀਤਾ ਇਸ ਕਰਕੇ ਕਿ ਜਹਦਰ ਸਾਹਿਬਾਨ ਦੇ ਫੈਸਲੇ ਦੀ ਕਿਤੇ ਲੰਘਣਾ ਨਾ ਹੋ ਜੇ ਕਿਤੇ ਗਲਤ ਫਹਿਮੀ ਨਾ ਹੋ ਜੇ ਪਰ ਮੈਂ ਸੋਸ਼ਲ ਮੀਡੀਆ ਦੇ ਬਾਅਦ ਦੇ ਵਿੱਚ ਉਹਦੀ ਵੀ ਨਿੰਦਾ ਕਰਤੀ ਸੀ ਉਹ ਵੀ ਮੈਨੂੰ ਮੌਕਾ ਦਿੱਤਾ ਸੱਚ ਸੁਣਾਉਣ ਦਾ ਕਿ ਖਬਰ ਮੇਰੀ ਨਹੀਂ ਸੀ ਤੇ ਨਾਲ ਜਿਹੜੀ ਸਪਸ਼ਾਕ ਵਾਲਾ ਮਾਮਲਾ ਸਾਖਾ ਕਾਲੇ ਮਾਮਲੇ ਦੇ ਵਿੱਚ ਤਾਂ ਲੇਗਾ ਤੇਗਾ ਵੀ ਨਹੀਂ ਹੋ ਸਕਦਾ ਕੋਈ ਨੇੜੇ ਤੇੜੇ ਵੀ ਨਹੀਂ ਸਮਝ ਹੋ ਸਕਦੇ ਤੇ ਮੈਂ ਮਤਲਬ ਇੱਕ ਮਹੀਨਾ ਪਹਿਲਾਂ ਜਦੋਂ ਇਹ ਸਵਾਗ ਰਚਨ ਦੀ ਘਟਨਾ ਹੋਈ ਤੇ ਮੇਰਾ ਤਾਂ ਐਡਾ ਨੁਕਸਾਨ ਜਾਤੀ ਵੀ ਕੀਤਾ ਜਮਾਤੀ ਤਾਂ ਪੰਥਕ ਤੌਰ ਤੇ ਤਾਂ ਅਸੀਂ ਮਾਫ ਕਰੇ ਨਹੀਂ ਸਕਦੇ ਗੁਰੂ ਸਾਹਿਬ ਦਾ ਸਵਾਗ ਰਚਨਾ ਨੂੰ ਮਤਲਬ ਅਸੀਂ ਕਦੋਂ ਮਾਫ ਕਰ ਸਕਦੇ ਹਾਂ ਬਲਕਿ ਮੈਨੂੰ ਤਾਂ ਹੈਰਾਨੀ ਆ ਵੀ ਜਿਹੜੇ ਚੌੜਾ ਕਰਦੇ ਨੇ ਮੈਸੇਜੀਆਂ ਕਰਦੇ ਨੇ ਮਤਲਬ ਇਸ ਤਰ੍ਹਾਂ ਦੀ ਗਲਤ ਖਬਰਾਂ ਲਵਾ ਕੇ ਉਹਨਾਂ ਨੂੰ ਮਤਲਬ ਆਪਣੇ ਆਪ ਨੂੰ ਪੰਥਕ ਵੀ ਕਹੋਂਦੇ ਨੇ ਸੋ ਮੈਂ ਇਸ ਵਾਸਤਾ ਕੀਤਾ ਸੀ ਉਦੋਂ ਵੀ ਤੇ ਹੁਣ ਵੀ ਮੈਂ ਤੁਗਰਾਨਾ ਕੀਤਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਸਪਸ਼ਟ ਕਰਨ ਦੇਣ ਦਾ ਸੱਚ ਸੁਣਾਉਣ ਦਾ ਕਿ ਮਤਲਬ ਇਸ ਤਰ੍ਹਾਂ ਦੀ ਗੱਲ ਦੇ ਨਾਲ ਸਾਡਾ ਦੌਰ ਦਾ ਵੀ ਵਾਸਤਾ ਨਹੀਂ ਹੋ ਸਕਦਾ ਜਿਹੜੀ ਪਸਾਕ ਵਾਲੀ ਗੱਲ ਆ ਬਲਕਿ ਢੀਟਾ ਸਾਹਿਬ ਨੇ ਮੇਰੇ ਤੇ ਇਹ ਬਿਆਨ ਢੀਟਾ ਸਾਹਿਬ ਤੁਹਾਨੂੰ ਆਇਆ ਸੀ ਉਹਨਾਂ ਦੂਜੇ ਦਿਨੇ ਖੰਡਨ ਕਰਤਾ ਸੀ ਫਿਰ ਸੋਸ਼ਲ ਮੀਡੀਆ ਤੇ ਗੱਲ ਚ ਲਿਆ ਗਿਆ ਹੁਣ ਕੱਲ ਪਰਸੋਂ ਫੇਰ ਚਲਾਤਾ ਸੀ ਫਿਰ ਮੈਂ ਲਾਂਡਰ ਆਡਰ ਦੇ ਡੀਪੀ ਸਾਹਿਬ ਨੂੰ ਮਿਲ ਕੇ ਇਨਕੁਆਰੀ ਲੁਵਾਈ ਵੀ ਦੀ ਜਾਜਤ ਕਰਾਓ ਵੀ ਕੌਣ ਪਿੱਛੇ ਆ ਕੌਣ ਸਾਜ਼ਸ਼ਾ ਕਰਦਾ ਕੌਣੇ ਝੂਠੀਆਂ ਗੱਲਾਂ ਕਰਦਾ ਤੇ ਉਹ ਜਿਹੜੀ ਚਲਾ ਰਹੀ ਸੋਸ਼ਲ ਮੀਡੀਆ ਤੇ ਜਦੋਂ ਕਾਨੂੰਨੀ ਨੋਟਸ ਦੇਣ ਦੀ ਗੱਲ ਕੀਤੀ ਉਹਨਾਂ ਨੇ ਵੀ ਉਹ ਵਾਪਸ ਕਰ ਕੀਤੀ ਸੋ ਇਸ ਤਰ੍ਹਾਂ ਦੀਆਂ ਗੱਲਾਂ ਜਾਨੀ ਸੋਸ਼ਲ ਮੀਡੀਆ ਵੱਲੋਂ ਗਲਤ ਪ੍ਰਚਾਰ ਜਿਹੜਾ ਹੈ ਉਹ ਮਤਲਬ ਉਤੇ ਚਿੰਤਾ ਸਾਰਿਆਂ ਨੇ ਕੀਤੀ ਆ ਮਤਲਬ ਸਾਸੂ ਵੀ ਬਦਲਦੇ ਵੀ ਉਹ ਲੱਤ ਦੀ ਦਿਖਾਈ ਜਾ ਰਹੇ ਆ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਜਾਨੀ ਇੱਕ ਨਵਾਂ ਟਰੈਂਡ ਚੱਲ ਗਿਆ ਜਿਹੜਾ ਜਿਹੜਾ ਇਹ ਬੜਾ ਖਤਰਨਾਕ ਆ ਜਾਇਦਾ ਸਾਹਿਬ ਨੇ ਵੀ ਇਹ ਖਤਰਨਾਕ ਜਾਣਦੇ ਮਤਲਬ ਚਿੰਤਾ ਕੀਤੀ ਆ ਵੈ ਸਾਨੂੰ ਸਾਰੇ ਸਮਾਜ ਨੂੰ ਸਿਆਸੀ ਪਾਰਟੀਆਂ ਨੂੰ ਖਾਸ ਤੌਰ ਤੇ ਇਹਨੂੰ ਬੜੀ ਸੰਜੀਦਗੀ ਨਾਲ ਲੈਣ ਦੀ ਲੋੜ ਆ ਇੱਕ ਦੂਜੇ ਨੂੰ ਬਦਨਾਮ ਕਰਨ ਲਈ ਮਤਲਬ ਹਾਸੇ ਮਜ਼ਾਕ ਤੇ ਇਸ ਤਰ੍ਹਾਂ ਦੇ ਗੰਭੀਰ ਮਾਮਲਿਆਂ ਨੂੰ ਲੈਣਾ ਮਤਲਬ ਬਹੁਤ ਹੀ ਨੁਕਸਾਨਦਾਇਕ ਆ ਇਹ ਗੱਲਾਂ ਅਸੀਂ ਸੱਚ ਸੁਣਾ ਸਕੇ ਸਿੰਘ ਸਾਹਿਬਾਨ ਦੇ ਕੋਲ ਉਹਨਾਂ ਨੇ ਸਾਡੀਆਂ ਸੁਣੀਆਂ ਸੋ ਉਹਦੇ ਲਈ ਵੀ ਮੈਂ ਤਾਂ ਉਹਨਾਂ ਦਾ ਧੰਨਵਾਦ ਕੀਤਾ ਨਿੱਜੀ ਤੌਰ ਤੇ ਵੀ ਤੇ ਸਮੁੱਚੇ ਤੌਰ ਤੇ ਪੰਥਕ ਸ਼ਕਤੀ ਲਈ ਇੱਕ ਲਈ ਜੋਨ ਦੇ ਪ੍ਰਾਲੇ ਆ ਉਹਦਾ ਵੀ ਧੰਨਵਾਦ ਕੀਤਾ ਅੰਤਿਸਾਰ ਦੇ ਰਾਹੀਂ ਸਿੰਘ ਸਾਹਿਬ ਨੇ ਮਿਲ ਕੇ ਕੀਤਾ ਪੂਰਾ ਪੂਰਾ ਅੱਜ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੂੰ ਸੇਵਾ ਲਈ ਗਈ ਸੀ ਉਹ ਸਾਰਿਆਂ ਨੇ ਆਪਣੀ ਸੇਵਾ ਪੂਰੀ ਕਰਕੇ ਤੇ ਅਰਦਾਸ ਕਰਾਤੀ ਸੀ ਅਕਾਲ ਤਖਤ ਸਾਹਿਬ ਤੇ ਜਾ ਕੇ ਤੇ ਉਹ ਸਾਰੇ ਲੀਡਰ ਇਕੱਠੇ ਹੋ ਕੇ ਅਜ ਸਿੰਘ ਸਵਾਨ ਗੈਨੀ ਰਕबीर ਸਿੰਘ ਜੀ ਦਾ ਅਕਾਲ ਤਖਤ ਸਾਹਿਬ ਦਾ ਜੈਦਰ ਸਾਹਿਬ ਦਾ ਧੰਨਵਾਦ ਕਰਕੇ ਆਏ ਆ ਤੇ ਉਹਨਾਂ ਨੇ ਬਹੁਤ ਵੱਡੀ ਕਿਰਪਾ ਕੀਤੀ ਜਿਹੜਾ ਉਹਦਾ ਉਦੋਂ ਉਹਨਾਂ ਨੇ ਫੈਸਲਾ ਸੁਣਾਇਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹ ਸਾਰੀ ਕੌਮ ਨੂੰ ਪਰਵਾਣ ਹੈ ਤੇ ਉਹਨਾਂ ਫੈਸਲਿਆਂ ਨੂੰ ਦੀ ਇਨ ਬਿਨ ਅਸੀਂ ਪਾਲਣਾ ਕਰਕੇ ਆਏ ਆ ਤੇ ਬਾਕੀ ਵੀ ਅਸੀਂ ਆਪਣੇ ਸੋਚਦੇ ਆ ਬਾਕੀ ਵੀ ਸਾਡੇ ਮੰਨ ਦੀ ਇਹ ਭਾਵਨਾ ਕੀ ਹੋਰ ਵੀ ਸਾਰੇ ਲੀਡਰ ਉਸ ਆਪਣੇ ਫੈਸਲਿਆਂ ਦੇ ਇਹਨਾਂ ਬੰਦ ਪਾਲਣਾ ਕਰਨ ਇਹ ਇਨਾਂ ਫੈਸਲਿਆਂ ਦੇ ਨਾਲ ਹੁਕਮਾਂ ਦੇ ਨਾਲ ਆਪਣੇ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਪੈਦਾ ਹੋਇਆ ਤੇ ਜਿਹੜੇ ਅਕਾਲੀ ਦਲ ਦੇ ਹਮਦਰਦੀ ਨੇ ਪੰਥ ਪ੍ਰਸਤ ਲੋਕ ਨੇ ਉਹ ਚਾਹੁੰਦੇ ਆ ਕਿ ਅਕਾਲੀ ਦਲ ਇੱਕ ਨਵੀਂ ਰੂਹ ਦੇ ਨਾਲ ਅੱਗੇ ਆਵੇ ਅਕਾਲੀ ਦਲ ਦੀ ਨਵੀਂ ਰੂਪਰੇਖਾ ਬਣੇ ਤੇ ਪੰਜਾਬ ਦੇ ਲੋਕ ਅਕਾਲੀ ਦਲ ਨਾਲ ਜੁੜ ਸਕਣ ਸੋ ਸਿੰਘ ਸਬਾਨ ਨੇ ਸਾਨੂੰ ਇਹ ਵੀ ਇਹ ਦੇਸ਼ ਦਿੱਤਾ ਸੀਗਾ ਕਿ ਤੁਸੀਂ ਤਗੜੇ ਹੋ ਕੇ ਅਕਾਲੀ ਦਲ ਵਾਸਤੇ ਕੰਮ ਕਰੋ ਅਕਾਲੀ ਦਲ ਨੂੰ ਮਜ਼ਬੂਤ ਕਰੋ ਪੰਥਕ ਇਕਤਾ ਨੂੰ ਆਪਣੇ ਕਾਇਮ ਕਰੋ ਤੇ ਜਿਹੜੀ ਕਮੇਟੀ ਬਣਾਈ ਸੀ ਉਹ ਕਮੇਟੀ ਨੇ ਆਪਣੀ ਭਰਤੀ ਸ਼ੁਰੂ ਕਰਨੀ ਆ ਉਸ ਭਰਤੀ ਦੀ ਪ੍ਰਕਿਰਿਆ ਦੇ ਨਾਲ ਜਿਹੜੇ-ਜਿਹੜੇ ਵੀ ਆਪਣੇ ਪੰਜਾਬੀ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਆ ਬਹੁਤ ਅੱਛਾ ਹੈ ਪੰਜਾਬੀਆਂ 'ਚ ਕਰਕੇ ਅਕਾਲੀ ਦਲ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਹੈ ਬਹੁਤ ਪੁਰਾਣੀ ਪਾਰਟੀ ਆ ਆਪਣੇ ਦੇਸ਼ ਦੀ ਤੇ ਲੋਕ ਸਮਝਦੇ ਆ ਕਿ ਜਿੱਦਾਂ ਦਾ ਮਾਹੌਲ ਹੈ ਅੱਜ ਪੰਜਾਬ ਦਾ ਜਿਵੇਂ ਆਪਾਂ ਸੰਕਟ ਚੋਂ ਨਿਕਲ ਰਹੇ ਆ ਬਹੁਤ ਵੱਡੇ ਵੱਡੇ ਸਾਡੇ ਮੂਰੇ ਚੁਣੌਤੀਆਂ ਨੇ ਚੈਲੰਜੇਸ ਨੇ ਤੇ ਅਕਾਲੀ ਦਲ ਹੀ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰ ਸਕਦਾ ਆ ਇਹ ਸੰਕਟ ਚੋਂ ਪੰਜਾਬ ਨੂੰ ਅਕਾਲੀ ਦਲ ਹੀ ਕੱਢ ਸਕਦਾ ਆ ਤੇ ਬਾਕੀ ਤੇ ਸਾਰੀਆਂ ਧਿਰਾਂ ਦੇਖ ਹੀ ਲਈਆਂ ਪੰਜਾਬੀਆਂ ਨੇ ਸੋ ਇਹ ਸਾਰੀ ਜਿਹੜੀ ਹੈਗੀ ਹੈ ਰੂਪਰੇਖਾ ਬਣਨ ਜਾ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ ਸਿੰਘ ਸਬੰਧ ਦੇ ਹੁਕਮਾਂ ਦੇ ਮੁਤਾਬਕ ਇਹ ਉਸ ਦਿਸ਼ਾ ਵਾਲੀ ਹੈਗੀ ਆ ਤੇ ਅਸੀਂ ਆਪਣੇ ਵੱਲੋਂ ਸਿੰਘ ਸਭਾ ਨੂੰ ਯਕੀਨ ਦਵਾਇਆ ਕਿ ਅਸੀਂ ਤਗੜੇ ਹੋ ਕੇ ਕਾਲੀ ਦਾਲ ਨੂੰ ਮਜ਼ਬੂਤ ਕਰਾਂਗੇ ਤੇ ਆਪਣੀ ਕਮੇਟੀ ਵਿੱਚ ਜਿਹੜਾ ਸਾਡਾ ਬੰਦਾ ਯੋਗਦਾਨ ਹੈ ਪਾਵਾਂਗੇ ਹੋਰ ਵੀ ਤਰ੍ਹਾਂ ਜਿਹੜੀਆਂ ਪੰਥਨਾ ਆਪਣੇ ਸਹਿਮਤ ਨੇ ਜਿਹੜੀਆਂ ਅਕਾਲ ਤਖਤ ਸਾਹਿਬ ਦੇ ਵਿਚਾਰਤਾਰਾਂ ਦਾ ਅਕਾਲ ਤਖਤ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਕੰਮ ਪਹਿਲਾਂ ਤੋਂ ਕਰਦੀਆਂ ਆਈਆਂ ਉਹਨਾਂ ਸਾਰੀਆਂ ਧਿਰਾਂ ਨੂੰ ਵੀ ਸ਼ਾਮਲ ਕਰਕੇ ਤੇ ਅਸੀਂ ਜਿਹੜਾ ਪੰਥ ਦਾ ਕਾਫਲਾ ਆ ਉਹਨੂੰ ਬਹੁਤ ਵਿਸ਼ਾਲ ਬਣਾ ਕੇ ਤੇ ਅਕਾਲੀ ਦਲ ਦੀ ਸ਼ਕਤੀ ਨੂੰ ਉਭਾਰਾਂਗੇ ਜੋ ਕਿ ਸਿੰਘ ਸਭਾ ਦੇ ਫੈਸਲੇ ਤੋਂ ਉਹਨਾਂ ਦੇ ਹੁਕਮਾਂ ਤੋਂ ਸਾਰੇ ਕੌਮ ਨੂੰ ਸਾਰੇ ਸਿੱਖ ਜਗਤ ਨੂੰ ਬੜੀ ਆਸ ਭਜੀ ਹੈ ਜਿਸ ਸੰਗਤ ਜਿਹਨੂੰ ਵੀ ਨੁਮਾਇੰਦਾ ਚੁਣੇਗੀ ਤੇ ਪ੍ਰਵਾਨ ਕਰਦੇ ਉਹਨਾਂ ਜੀਡੀ ਭਰਤੀ ਦੀ ਪ੍ਰਕਿਰਿਆ ਆ ਜਦੋਂ ਇਹ ਮੁਕੰਮਲ ਹੋਊਗੀ ਸਾਰੇ ਆਪਣੇ ਦੇ ਡੈਲੀਗੇਟ ਬਣਨਗੇ ਡੈਲੀਗੇਟ ਬਣ ਤੋਂ ਬਾਅਦ ਇਹਦਾ ਢਾਂਚਾ ਨਵੇਂ ਸਿਰੇ ਤੋਂ ਲਿਖਿਆ ਜਾਊਗਾ ਤੇ ਜਿਹਨੂੰ ਵੀ ਜਿਹੜੇ ਡੈਲੀਗੇਟ ਆ ਉਹ ਜਿਹਨੂੰ ਮੋਰੇ ਲੈ ਕੇ ਆਉਣਗੇ ਜਿਸ ਸ਼ਖਸੀਅਤ ਦੇ ਨਾਲ ਜਿਸ ਲੀਡਰ ਦੇ ਨਾਲ ਅਕਾਲੀ ਦਲ ਵਿੱਚ ਨਵੀਂ ਰੂਹ ਫੂਕੀ ਜਾਵੇ ਅਕਾਲੀ ਦਲ ਲੋਕਾਂ ਵਿੱਚ ਦੁਆਰਾ ਪ੍ਰਵਾਨ ਹੋ ਸਕੇ ਅਕਾਲੀ ਦਲ ਦਾ ਵਿਸ਼ਵਾਸ ਦੁਆਰਾ ਬਣ ਸਕੇ ਲੋਕਾਂ 'ਚ ਉਸ ਲੀਡਰ ਨੂੰ ਮੋਰੇ ਲਾ ਕੇ ਤੇ ਅਸੀਂ ਸਾਰੇ ਉਹਨਾਂ ਸਹਿਮਤ ਹੋਵਾਂਗੇ ਮਤਲਬ ਇਹ ਆ ਕਿ ਲੋਕ ਸਾਡੇ ਤੇ ਵਿਸ਼ਵਾਸ ਕਰਨ ਜਿਹੜਾ ਵਿਸ਼ਵਾਸ ਸਾਡਾ ਟੁੱਟ ਗਿਆ ਸੀ ਲੋਕਾਂ ਤੇ ਤੇ ਪਰੇ ਜੋ ਵੀ ਜਿਹੜਾ ਭਗਤੀ ਦਾ ਪ੍ਰਕਿਰਿਆ ਆਇਆ ਇਹ ਬੜੇ ਲੋਕ ਰਾਜੀ ਢੰਗ ਢੰਗ ਤਰੀਕੇ ਨਾਲ ਹੋਣੀ ਆ ਪਾਰਦਰਸ਼ਤਾ ਨਾਲ ਹੋਣੀ ਆ ਤੇ ਬੜੇ ਸਾਫ ਸੁਥਰੇ ਤਰੀਕੇ ਨਾਲ ਹੋਣੀ ਆ ਇਹਦੇ ਵਿੱਚ ਕੋਈ ਇਦਾਂ ਦੀ ਕੋਈ ਊਮਤਾ ਹੀ ਨਹੀਂ ਆਊਗੀ ਜਿਵੇਂ ਉਹਨਾਂ ਦੀ ਆਪਣੇ ਸਿੰਘ ਸਵਾਨ ਦੀ ਹੁਕਮਾਂ ਦੀ ਭਾਵਨਾ ਸੀ ਅਸੀਂ ਉਹਦੇ ਮੁਤਾਬਕ ਹੀ ਸਾਰਾ ਇਹ ਆਪਣੀ ਜ਼ਿੰਮੇਵਾਰੀ ਧਮਾਵਾਂਗੇ